ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗਿਆ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਹਾਂਜੀ, ਲੱਗੇ ਆ ਇੱਥੇ ਮੈਸਾਂ ਨੂੰ ਆਪਾਂ ਨਲਾਉਣ, ਕਿਉਂ ਜੀ ਕਾਫੀ ਦਿਨ ਹੋ ਗਏ ਸੀ ਨਾ ਤੁਹਾਡੇ ਨਾਲ ਮੱਝਾਂ ਦੀ ਆਪਾਂ ਕੋਈ ਵੀਡੀਓ ਸ਼ੇਅਰ ਕਰੀ ਸੀਗੀ, ਨਾਲੇ ਨਾ ਇਹ ਨਲਾਈਆਂ ਸੀਗੀਆਂ। ਹੁਣ ਫੁਆਰੇ ਲਾ ਕੇ ਛੱਡ ਦਿੰਦੇ ਸੀਗੇ ਬਸ। ਕਈ ਦਿਨ ਹੋ ਗਏ ਹੁਣ ਨਲਾਈਆਂ, ਕਾਫੀ ਟਾਈਮ ਹੋ ਗਿਆ, ਮੈਨੂੰ ਲੱਗਦਾ ਹੋ ਗਏ ਨੇ ਦਸ ਪੰਦਰਾਂ ਦਿਨ। ਅਤੇ ਅੱਜ ਫਿਰ ਮੈਨੂੰ ਐਂ ਹੋ ਗਿਆ ਵੀ ਚੱਲ ਮੋਟਰ ਚੱਲਦੀ ਆ, ਵੀ ਨਾਲੇ ਖੁੱਲ੍ਹਾ ਜਿਹਾ ਪਾਣੀ ਪਾ ਦਾਂਗੇ, ਹੈ ਨਾ, ਕਿਉਂਕਿ ਜੀ ਪੱਠਿਆਂ ਨੂੰ ਪਾਣੀ ਲਾ ਚੱਲ ਰਹੀ ਸੀਗੀ ਮੋਟਰ, ਫਿਰ ਇਹ ਪਾਣੀ ਵੀ ਆਪਣਾ ਪੱਠਿਆਂ ਨੂੰ ਚਲੇ ਜਾਂਦਾ ਖਾਲ ਦੇ ਵਿੱਚ ਹੀ ਹੋ ਕੇ। ਤਾਂ ਕਰਕੇ ਫਿਰ ਮੈਂ ਕਿਹਾ ਸੋਚਿਆ ਵੀ ਚਲੋ ਹੁਣ ਨਲਾ ਦਿੰਦੇ ਹਾਂ। ਸਵੇਰ ਦਾ ਤਾਂ ਟਾਈਮ ਨਹੀਂ ਲੱਗਿਆ ਜੀ, ਸਵੇਰੇ ਤਾਂ ਫਿਰ ਹੋਰੇ ਨਹੀਂ ਕੰਮ ਨਿਬੜਦੇ ਹੈਗੇ ਅਤੇ ਬਹੁਤ ਜ਼ਿਆਦਾ ਹੋ ਜਾਂਦੇ, ਤੁਹਾਨੂੰ ਪਤਾ ਹੀ ਆ। ਅਤੇ ਫਿਰ ਇੱਥੇ ਬੱਚੇ ਵਾਪਸ ਆ ਗਏ ਸੀਗੇ ਸਕੂਲੋਂ। ਉਦੋਂ ਬਾਅਦ ਇਹ ਨਾ ਚਾਹ ਪਾਣੀ ਦੇਣ ਤੋਂ ਬਾਅਦ ਫਿਰ ਲੱਗੀ ਸੀਗੀ ਮੈਂ ਆ ਕੇ, ਨਾਲੇ ਮੇਰੀ ਮਸ਼ੀਨ ਲਾਈ ਹੋਈ ਸੀ ਉੱਤੇ ਕੱਪੜਿਆਂ ਵਾਲੀ, ਨਾਲੇ ਦਾਲ ਵੀ ਧਰਿਆਈ ਸੀਗੀ ਮੈਂ ਮੂੰਗੀ ਦੀ, ਕੁੱਕਰ ਦੇ ਵਿੱਚ ਪਾ ਕੇ ਰੱਖਿਆ ਸੀਗੀ। ਅਤੇ ਫਿਰ ਆਪਾਂ ਆ ਗਏ ਸੀਗੇ ਥੱਲੇ। ਨਾਲ ਦੀ ਨਾਲ ਆਪਣੇ ਦੋ ਤਿੰਨ ਕੰਮ ਇਕੱਠੇ ਹੀ ਹੋ ਜਾਣਗੇ। ਮੈਨੂੰ ਐਂ ਹੁੰਦਾ, ਲਾਹਾ ਹੀ ਹੁੰਦਾ ਵੀ ਇਕੱਠੇ ਹੀ ਕੰਮ ਨਿਬੜ ਜਾਂਦੇ ਨੇ। ਚਲੋ ਹੈ ਨਾ, ਇੱਕ ਜਦੋਂ ਇੱਕ ਕੰਮ ਕਰਨੇ ਲੱਗੇ, ਨਾਲ ਦੋ ਤਿੰਨ ਕੰਮ ਹੋਰ ਸ਼ੁਰੂ ਕਰ ਲੈਂਦੀ ਹੁੰਦੀ ਹਾਂ ਮੈਂ। ਅਤੇ ਚਲੋ ਹੁਣ ਨਾਲੇ ਕੱਪੜੇ ਧੋ ਹੋਈ ਜਾਂਦੇ ਨੇ ਆਪਣੇ, ਨਾਲੇ ਦਾਲ ਬਣੀ ਜਾਂਦੀ ਹੈ ਅਤੇ ਇੱਧਰ ਆਪਣੀਆਂ ਮੈਸਾਂ ਵੀ ਨਲਾ ਹੋ ਜਾਣਗੀਆਂ। ਕਾਫੀ ਗੋਹਾ ਲੱਗਿਆ ਹੋਇਆ ਸੀ। ਆਹ ਮੈਸ ਇੱਧਰਲੀ ਥੋੜ੍ਹੀ ਜਿਹੀ ਵੱਧ ਨਿਬੜਦੀ ਆ, ਜਿਹੜੀ ਬੜੀ ਮੈਸ ਆ। ਬਾਕੀ ਤਾਂ ਚਲੋ ਗੈਂ ਨੂੰ ਤਾਂ ਆਦਤ ਹੁੰਦੀ ਆ, ਉਹ ਤਾਂ ਆਪਣੇ ਆਪ ਨੂੰ ਸਾਫ਼ ਰੱਖਦੀ ਆ ਅਤੇ ਝੋਟੀ ਵੀ ਆਪਣੀ ਸਾਫ਼ ਹੀ ਹੁੰਦੀ ਆ, ਇੰਨੀ ਜ਼ਿਆਦਾ ਨਹੀਂ ਲਿਬੜਦੀ ਹੈਗੀ। ਅਤੇ ਬਸ ਕੁਛ ਜੇ ਆਪਾਂ ਨਹੀਂ ਨਲਾਉਂਦੇ ਹੈਗੇ, ਫਿਰ ਹੌਂਕਣ ਵੀ ਲੱਗ ਜਾਂਦੀਆਂ ਨੇ। ਵੈਸੇ ਤਾਂ ਆਪਣੇ ਫੁਆਰੇ ਲੱਗੇ ਹੋਏ ਨੇ, ਫੁਆਰਿਆਂ ਥੱਲੇ ਆਰਾਮ ਨਾਲ ਬੈਠੀਆਂ ਰਹਿੰਦੀਆਂ ਨੇ। ਫਿਰ ਵੀ ਜਦੋਂ ਨਲਾਉਂਦੇ ਆ ਨਾ, ਖੁੱਲ੍ਹਾ ਜਿਹਾ ਪਾਣੀ ਪੈ ਜਾਂਦਾ ਪਸ਼ੂਆਂ 'ਤੇ, ਅਤੇ ਚਲੋ ਐਨ ਖੁਸ਼ ਹੋ ਕੇ ਨਹਾ ਲੈਂਦੀਆਂ ਨੇ। ਅਤੇ ਇੱਥੇ ਆ ਗਿਆ ਸੀਗਾ ਜਸਕਰਨ ਗਰਾਊਂਡ ਦੇ ਵਿੱਚੋਂ, ਅਤੇ ਇਹ ਆ ਕੇ ਮੈਨੂੰ ਦੱਸ ਰਿਹਾ ਸੀਗਾ, ਕਹਿੰਦਾ ਮੰਮੀ ਜਿਹੜੀ ਅਸੀਂ ਬੋਲ ਲੈ ਕੇ ਗਏ ਸੀ ਨਾ, ਉੱਥੇ ਬੜੇ ਮੁੰਡਿਆਂ ਨੇ ਸਾਤੋਂ ਫੜ ਲਈ, ਵੀ ਕਹਿੰਦੇ ਨੇ ਸਾਡੀ ਬੋਲ ਆ, ਵੀ ਦੇ। ਮੈਂ ਕਿਹਾ ਵੀ ਤੂੰ ਕਹਿ ਦਿੰਦਾ ਵੀ ਸਾਡੀ ਆ, ਵਾਪਸ ਦੇ। ਕਹਿੰਦਾ ਉਹ ਦਿੰਦੇ ਨਹੀਂ ਗੇ। ਅਤੇ ਮੈਂ ਕਿਹਾ, ਕਹਿੰਦਾ ਵੀ ਸਹਿਜ ਕਿੱਥੇ ਆ? ਮੈਂ ਕਿਹਾ ਸਹਿਜ ਤਾਂ ਘਰੇ ਹੈ ਨਹੀਂ ਗਾ, ਵੀ ਉਹ ਤਾਂ ਗਿਆ ਹੋਇਆ, ਚੱਕੀ 'ਤੇ ਗਿਆ ਹੋਇਆ ਸੀਗਾ ਸਹਿਜ ਵੀ ਤਾਂ ਆਟਾ ਚੱਕਣ। ਅਤੇ ਮੈਂ ਕਿਹਾ ਚਲੋ ਜਦੋਂ ਆ ਜਾਊਗਾ ਉਹਨੂੰ ਦੱਸ ਦੀ। ਫਿਰ ਉਹੀ ਗੱਲਾਂ ਦੱਸ ਰਿਹਾ ਸੀਗਾ ਆ ਕੇ, ਅਤੇ ਉਹਦੇ ਨਾਲ ਨਾਲ ਦੀ ਨਾਲ ਮੈਂ ਗੱਲਾਂ ਮਾਰ ਰਹੀ ਸੀ, ਨਾਲ ਦੀ ਨਾਲ ਆਪਾਂ ਨਲਾ ਰਹੇ ਸੀਗੇ ਮੱਝ ਨੂੰ। ਜਿਹੜੀ ਇਹ ਗਬਲੀ ਝੋਟੀ ਹੈ, ਥੋੜ੍ਹੀ ਜਿਹੀ ਬਾ ਬਾਹਲੀ ਟੱਪਦੀ ਆ, ਐਚ ਵੀ ਲੱਗੀ ਰਹਿੰਦੀ ਆ ਇਹਨੂੰ ਤਾਂ ਬਸ।
ਅਤੇ ਇਹ ਨਹੀਂ ਟਿਕ ਕੇ ਖੜ੍ਹਦੀ ਹੈਗੀ। ਬਾਕੀ ਮੈਂਸ ਆਪਣੀ ਖਿੜ ਖੜ੍ਹ ਕੇ ਨਹਾ ਲੈਂਦੀ ਐਨ ਬਿਲਕੁਲ ਸ਼ਾਂਤ ਹੋ ਕੇ। ਇਹ ਤਾਂ ਕਹਿੰਦੇ ਹੁੰਦੇ ਵੀ ਮੈਨੂੰ ਆਥਣ ਸਵੇਰੇ ਨਹਲਾ ਦਿਉ, ਅਤੇ ਇਹਨੂੰ ਤਾਂ ਬਹੁਤ ਸ਼ੌਂਕ ਆ ਨਹਾਉਣ ਦਾ। ਬਾਕੀ ਉਹ ਝੋਟੀ ਨਹੀਂ ਨਹਾਉਂਦੀ ਕਿਸੇ ਤਰ੍ਹਾਂ, ਬਾਕੀ ਤਾਂ ਆਪਣੇ ਪਸ਼ੂ ਨਹਾ ਲੈਂਦੇ ਨੇ। ਬਹੁਤ ਵਧੀਆ ਖੜ੍ਹ ਕੇ ਐਨ ਆਰਾਮ ਨਾਲ। ਅਤੇ ਆਪਾਂ ਮਲ ਮਲ ਨਲਾ ਦਾਂਗੇ ਇਹਨਾਂ ਨੂੰ, ਲਾ ਦਾਂਗੇ ਸਾਰਾ ਗੋਹਾ। ਲਿੱਬੜ ਤਾਂ ਫਿਰ ਵੀ ਇਹਨਾਂ ਨੇ ਜਾਣਾ ਹੀ ਆ ਸ਼ਾਮ ਨੂੰ। ਚਲੋ ਇੱਕ ਵਾਰ ਤਸੱਲੀ ਜਿਹੀ ਹੋ ਜਾਂਦੀ ਹੈ ਵੀ ਨਲਾਏ ਗਏ, ਅਤੇ ਆਪਾਂ ਆਪਣੇ ਵੱਲੋਂ ਨਲਾ ਦਾਂਗੇ ਸਾਰੇ। ਜਿਹੜਾ ਹੁਣ ਵਾਲਾ ਥੋੜ੍ਹਾ ਜਿਹਾ ਗੋਹਾ ਹੋਇਆ ਸੀ, ਉਹ ਚੱਕ ਕੇ ਬਾਹਰ ਸਿੱਟਤਾ ਸੀਗਾ, ਤਸਲਾ ਕੁ ਹੋਇਆ ਸੀਗਾ। ਅਤੇ ਬਾਕੀ ਫਿਰ ਜਿਹੜਾ ਹੁਣ ਸ਼ਾਮ ਤੱਕ ਕਰਨਗੇ, ਉਹ ਦੁਬਾਰਾ ਫਿਰ ਜੇ ਤਾਂ ਜ਼ਿਆਦਾ ਹੋਇਆ ਚੱਕ ਦਾਂਗੇ, ਨਹੀਂ ਫਿਰ ਸਵੇਰੇ ਹੀ ਚੱਕਾਂਗੇ। ਅਤੇ ਚਲੋ ਜੀ, ਇੱਥੇ ਮਣ ਮਣ ਨਲਾ ਦਈਏ। ਇਹ ਵੀ ਜੀ ਦੇਖੋ ਹੈ ਨਾ, ਸਾਂਭ ਸੰਭਾਲ ਨਾਲੇ ਰਹਿੰਦੇ ਨੇ। ਦੁੱਧ ਐਵੇਂ ਥੋੜ੍ਹਾ ਬਣਦਾ ਬਿਨਾਂ ਸੰਭਾਲ ਤੋਂ ਵੀ ਆਪਾਂ ਬਾਲਟੀਆਂ ਭਰ ਲਾਂਗੇ ਇਹਨਾਂ ਥੱਲੋਂ। ਇਹਨਾਂ ਦੀ ਵੀ ਸਾਂਭ ਸੰਭਾਲ ਬਹੁਤ ਰੱਖਣੀ ਪੈਂਦੀ ਆ, ਬਹੁਤ ਜ਼ਰੂਰੀ ਵੀ ਆ। ਅਤੇ ਸਾਂਭ ਸੰਭਾਲ ਨਾਲੇ ਪਸ਼ੂ ਜੀ ਦੁੱਧ ਦਿੰਦਾ ਏ। ਜੇ ਆਪਾਂ ਨਹੀਂ ਆਪਣੀ ਹੈ ਨਾ ਕੇਅਰ ਕਰਦੇ ਪਸ਼ੂਆਂ ਦੀ, ਤਾਂ ਦੁੱਧ ਵੀ ਨਹੀਂ ਆਪਾਂ ਇਹਨਾਂ ਤੋਂ ਲੈ ਸਕਦੇ ਹੈਗੇ। ਦੇਖੋ ਹੁਣ ਨਾਲੇ ਸਾਡੇ ਫੁਆਰੇ ਚੱਲੀ ਜਾਂਦੇ ਆ ਦੁਪਹਿਰੇ, ਨਾਲੇ ਸਾਡੇ ਦੋ ਪੱਖੇ ਲਾਏ ਹੋਏ ਨੇ। ਇਹ ਇਹ ਥੋੜ੍ਹਾ ਵੀ ਹੈ ਨਾ ਆਪਾਂ ਪਸ਼ੂ ਲਿਆ ਕੇ ਬਸ ਖੋਲੀ ਅਤੇ ਬੰਨ੍ਹ ਦਈਏ ਅਤੇ ਉਹਨੇ ਆਪੇ ਦੁੱਧ ਦੇਈ ਜਾਣਾ। ਇਹ ਤਾਂ ਜੀ ਸਾਂਭ ਸੰਭਾਲ ਨਾਲੇ ਦਿੰਦੇ ਨੇ। ਅਤੇ ਇਹ ਤਾਂ ਬੇਜ਼ਬਾਨ ਨੇ, ਇਹਨਾਂ ਨੇ ਕਿਹੜਾ ਕੁਛ ਦੱਸਣਾ ਵੀ ਸਾਨੂੰ ਗਰਮੀ ਲੱਗਦੀ ਹੈ ਜਾਂ ਠੰਡ ਲੱਗਦੀ ਹੈ, ਹੈ ਨਾ। ਇਹ ਤਾਂ ਹੁਣ ਜੀ ਆਪਣੇ ਸਿਰ 'ਤੇ ਹੈ, ਜੇ ਆਪਾਂ ਖੋਲ੍ਹਾਂਗੇ, ਬੰਨਾਂਗੇ, ਇਹਨਾਂ ਨੂੰ ਪਾਣੀ ਪਿਲਾਵਾਂਗੇ, ਪੱਠੇ ਟਾਈਮ ਨਾਲ ਪਾਵਾਂਗੇ ਤਾਂ ਹੀ ਆ, ਹੈ ਨਾ। ਆਪਣੇ ਸਿਰ 'ਤੇ ਹੀ ਆ ਵੀ ਆਪਾਂ ਇਹਨਾਂ ਦੀ ਕਿੰਨੀ ਕੁ ਸਾਂਭ ਸੰਭਾਲ ਕਰਦੇ ਹਾਂ, ਅਤੇ ਫਿਰ ਤਾਂ ਹੀ ਆਪਾਂ ਇਹਨਾਂ ਤੋਂ ਦੁੱਧ ਲੈ ਸਕਦੇ ਹਾਂ। ਨਹੀਂ ਤਾਂ ਜੇ ਆਪਾਂ ਇਹਨਾਂ ਦੀ ਸਾਂਭ ਸੰਭਾਲ ਨਾ ਕਰੀਏ, ਨਾ ਤਾਂ ਫਿਰ ਇਹ ਨਵੇਂ ਦੁੱਧ ਹੋਣ ਅਤੇ ਨਾ ਹੀ ਆਪਾਂ ਨੂੰ ਦੁੱਧ ਦੇਣ ਐਨ ਸੂਆ ਖੜ੍ਹ ਕੇ। ਅਤੇ ਇਹ ਤਾਂ ਜੀ ਸਾਂਭ ਸੰਭਾਲ ਪੂਰੀ ਮੰਗਦੇ ਨੇ, ਅਤੇ ਇਹਨਾਂ ਨੂੰ ਵੀ ਪਸ਼ੂਆਂ ਨਾਲੇ ਇਹਨਾਂ ਨੂੰ ਵੀ ਬੱਚਿਆਂ ਵਾਂਗੂ ਹੀ ਸਾਂਭਣਾ ਪੈਂਦਾ ਜੀ, ਤਾਂ ਇਹ ਦੁੱਧ ਦਿੰਦੇ ਨੇ, ਨਹੀਂ ਕਿੱਥੇ। ਅਤੇ ਬਾਕੀ ਜੀ ਅਤੇ ਮੈਂ ਹੀ ਇਹਨਾਂ ਨੂੰ ਸਾਂਭਦੀ ਹੁੰਦੀ ਹਾਂ, ਕਿਉਂਕਿ ਜੀ ਮੈਨੂੰ ਇੱਦਾਂ ਲੱਗਦਾ ਵੀ ਜਿਹੜੇ ਹੈ ਨਾ ਭੈਣਾਂ ਏ, ਮਤਲਬ ਵੀ ਆਪਾਂ ਏ ਲੇਡੀਜ਼, ਵੀ ਆਪਾਂ ਜੈਂਟਸ ਨਾਲੋਂ ਵਧੀਆ ਪਸ਼ੂ ਸਾਂਭ ਸਕਦੇ ਹਾਂ, ਕਿਉਂਕਿ ਜੀ ਆਪਾਂ ਨੂੰ ਪਤਾ ਹੁੰਦਾ ਇਹਨਾਂ ਦਾ, ਆਪਾਂ ਇਹਨਾਂ ਦੇ ਵਿੱਚ ਰਹਿਣਾ ਹੈ ਨਾ। ਅਤੇ ਹੁਣ ਮੈਨੂੰ ਸਾਰਾ ਪਤਾ ਇਹਨਾਂ ਦਾ ਵੀ ਕਦੋਂ ਇਹਨਾਂ ਨੂੰ ਕੀ ਕਿਹੜੀ ਚੀਜ਼ ਦੀ ਜ਼ਰੂਰਤ ਆ, ਅਤੇ ਆਪਾਂ ਇਹਨਾਂ ਦੀ ਪੂਰੀ ਕਰਦੇ ਹਾਂ। ਤਾਂ ਹੀ ਸਹਿਜਪ੍ਰੀਤ ਦੇ ਪਾਪਾ ਨਹੀਂ ਹੁੰਦੇ ਹੈਗੇ ਵੀਡੀਓ 'ਚ, ਫਿਰ ਤੁਸੀਂ ਕਹਿ ਦਿੰਦੇ ਹੋ ਵੀ ਹੈ ਨਾ ਉਹ ਨਹੀਂ ਕੰਮ ਕਰਦੇ ਹੈਗੇ।
ਕਿਉਂਕਿ ਜੀ ਮੈਨੂੰ ਵਧੀਆ ਲੱਗਦਾ ਪਸ਼ੂ ਸਾਂਭਣੇ ਅਤੇ ਇਹ ਸਾਰੀ ਜ਼ਿੰਮੇਵਾਰੀ ਮੇਰੀ ਓ ਹੁੰਦੀ ਆ। ਬਸ ਮੈਨੂੰ ਮੈਂ ਤਾਂ ਉਹਨਾਂ ਨੂੰ ਕਿਹਾ ਹੋਇਆ ਵੀ ਤੁਸੀਂ ਬਸ ਪੱਠੇ ਵੱਢ ਕੇ ਦੇ ਦਿਆ ਕਰੋ, ਬਾਕੀ ਕੰਮ ਮੈਂ ਆਪੇ ਸਾਂਭ ਲੂੰਗੀ। ਅਤੇ ਉਹਨਾਂ ਦਾ ਬਸ ਇਹੀ ਕੰਮ ਹੁੰਦਾ ਵੀ ਉਹਨਾਂ ਪੱਠੇ ਵੱਢ ਕੇ ਚਲੋ ਮਸ਼ੀਨ ਮਗਰ ਲਾ ਦਿੰਦੇ ਨੇ, ਚਕਵਾ ਕੇ ਤਾਂ ਮੈਂ ਹੀ ਲੈ ਕੇ ਆਉਂਦੀ ਹੁੰਦੀ ਹਾਂ, ਬਸ ਵੱਢ ਵੱਢ ਦਿੰਦੇ ਨੇ, ਬਾਕੀ ਸਾਂਭ ਸੰਭਾਲ ਮੇਰੇ ਸਿਰ 'ਤੇ ਹੀ ਆ, ਮੈਂ ਹੀ ਸਾਂਭਦੀ ਹਾਂ ਇਹਨਾਂ ਨੂੰ। ਅਤੇ ਬਾਕੀ ਕਦੇ ਕਦੇ ਉਹ ਵੀ ਕਰ ਲੈਂਦੇ ਨੇ, ਕਦੇ ਕਦੇ ਉਹ ਵੀ ਨਲਾ ਦਿੰਦੇ ਨੇ ਜਦੋਂ ਨਲਾਉਣਾ ਹੋਵੇ, ਅਤੇ ਨਹੀਂ ਮੈਂ ਹੀ ਕਰਦੀ ਹੁੰਦੀ ਹਾਂ ਇਹਨਾਂ ਦਾ, ਕਿਉਂਕਿ ਜੀ ਮੈਨੂੰ ਵਧੀਆ ਲੱਗਦਾ ਪਸ਼ੂਆਂ ਦਾ ਕੰਮ ਕਰਨਾ। ਵੈਸੇ ਹੈ ਨਾ ਕਰਨਾ ਵੀ ਚਾਹੀਦਾ ਹਰ ਇੱਕ ਨੂੰ, ਕਿਉਂਕਿ ਜੀ ਆਪਾਂ ਜੇ ਸਾਰੀ ਦਿਹਾੜੀ ਵਿਹਲੇ ਵੀ ਰਹਾਂਗੇ ਉਹ ਵੀ ਨਹੀਂ ਸਹੀ ਹੈਗਾ। ਡਿਪਰੈਸ਼ਨ ਦਾ ਕਾਰਨ ਹੀ ਬਣਦੇ ਜੇ ਵਿਹਲੇ ਬੈਠੇ ਰਹਿੰਦੇ ਹਾਂ, ਕੁਛ ਨਾ ਕੁਛ ਸੋਚੀ ਜਾਂਦੇ ਹਾਂ, ਦਿਮਾਗ 'ਤੇ ਆਈ ਜਾਂਦਾ, ਬੇਫਾਲਤੂ ਗੱਲਾਂ ਸੋਚੀ ਜਾਂਦੇ ਹਾਂ। ਅਤੇ ਜੇ ਜੇ ਆਪਾਂ ਹੈ ਨਾ ਸਾਰਾ ਕੰਮ ਆਪਣਾ ਘਰ ਦਾ ਆਪ ਕਰਾਂਗੇ ਤਾਂ ਹਰ ਇੱਕ ਡਿਪਰੈਸ਼ਨ ਦੀ ਚੀਜ਼ ਤੋਂ ਬਚੇ ਰਹਾਂਗੇ, ਜਿਹੜੀ ਆਪਾਂ ਨੂੰ ਟੈਨਸ਼ਨ ਦਿੰਦੀ ਹੋਵੇ। ਆਪਣਾ ਦਿਮਾਗ ਉੱਧਰ ਨੂੰ ਜਾਊਗਾ ਜੇ ਵਿਹਲੇ ਰਹਾਂਗੇ, ਹੈ ਨਾ। ਜੇ ਕੰਮ 'ਤੇ ਲੱਗੇ ਰਹਾਂਗੇ, ਕੋਈ ਨਾ ਕੋਈ ਆਪਾਂ ਨੂੰ ਇੰਨਾ ਕੁ ਵੀ ਵਿਹਲ ਹੀ ਹੋਊਗਾ ਕਿ ਆਪਾਂ ਕਿਸੇ ਹੋਰ ਬਾਰੇ ਵੀ ਮਾੜੀ ਮੋਟੀ ਵੀ ਗੱਲ ਸੋਚ ਸਕੀਏ, ਕਿਉਂਕਿ ਜੇ ਆਪਣਾ ਕੰਮ ਇੰਨਾ ਹੋ ਜਾਂਦਾ, ਸਾਰੀ ਦਿਹਾੜੀ ਆਪਣੇ ਕੰਮ ਕਰਦਿਆਂ 'ਚ ਲੰਘ ਜਾਂਦੀ ਆ। ਸਾਰਿਆਂ ਨੂੰ ਮੈਂ ਤਾਂ ਇਹੀ ਕਹੂੰਗੀ ਕਿ ਹਰ ਇੱਕ ਨੂੰ ਪਸ਼ੂ ਰੱਖਣੇ ਚਾਹੀਦੇ ਨੇ, ਬੰਦਾ ਕੰਮ ਲੱਗਿਆ ਰਹਿੰਦਾ ਆਪਦੇ ਘਰ, ਕਿਸੇ ਕੋਲ ਖੜ੍ਹਨ ਦਾ ਵਿਹਲ ਨਹੀਂ ਹੁੰਦਾ ਹੈਗਾ। ਬਸ ਇਹਦੇ ਵਿੱਚ ਆਪਣੀ ਦਿਹਾੜੀ ਲੰਘ ਜਾਂਦੀ ਆ। ਜੇ ਆਪਾਂ ਖੜਾਂਗੇ ਤਾਂ ਚਾਰ ਚੁਗਲੀਆਂ ਕਰਾਂਗੇ, ਫਿਰ ਨੌ ਵੱਜਦੇ ਨੇ ਵੀ ਉਹਨੇ ਇੱਦਾਂ ਕਹਿ ਤਾ, ਉਹਨੇ ਇੱਦਾਂ ਕਹਿ ਤਾ, ਨਾ ਹੀ ਲੱਗਦੇ ਨੇ, ਹੈ ਨਾ। ਅਤੇ ਬਸ ਜੀ ਆਪਣੇ ਘਰ ਵਿੱਚ ਬਿਜੀ ਰਹੋ, ਲੋੜ ਹੀ ਨਹੀਂ ਕਿਸੇ ਕੋਲ ਖੜ੍ਹਨ ਉੱਠਣ ਬੈਠਣ ਦੀ। ਅਤੇ ਆਪਾਂ ਇਸ ਤਰ੍ਹਾਂ ਬਸ ਆਪਣਾ ਕੰਮ ਕਰੀ ਜਾਈਦਾ, ਕਿਸੇ ਨੂੰ ਕੋਲ ਖੜ੍ਹ ਕੇ ਗੱਲਾਂ ਕਰਨ ਦਾ ਇੰਨਾ ਟਾਈਮ ਹੀ ਨਹੀਂ ਹੁੰਦਾ ਹੈਗਾ ਵੀ ਕਿਸੇ ਕੋਲ ਖੜ੍ਹ ਕੇ ਗੱਲਾਂ ਕਰੀਏ। ਅਤੇ ਬਸ ਇੱਦਾਂ ਹੀ ਬਸ ਆਪਣੀ ਦਿਹਾੜੀ ਲੰਘੀ ਜਾਂਦੀ ਹੈ। ਅਤੇ ਬਸ ਜੀ ਆਪਣੇ ਕੰਮ ਕਰੀ ਚੱਲੋ, ਜਦੋਂ ਟਾਈਮ ਮਿਲੇ ਅਤੇ ਬਾਣੀ ਪੜ੍ਹ ਲਓ, ਉਹ ਵੀ ਜ਼ਰੂਰੀ ਹੈ ਜੀ। ਕੰਮ ਕਰਨਾ ਵੀ ਜ਼ਰੂਰੀ ਹੈ ਅਤੇ ਬਾਕੀ ਜੀ ਬਾਣੀ ਪੜ੍ਹਨੀ ਵੀ ਜ਼ਰੂਰੀ ਹੈ, ਇਹ ਵੀ ਬਹੁਤ ਜ਼ਰੂਰੀ ਹੈ। ਗੁਰੂ ਦਾ ਨਾਮ ਲੈਣਾ, ਉਹ ਵੀ ਲਿਆ ਕਰੋ ਸਾਰੇ ਜਾਣੇ, ਅਤੇ ਬਹੁਤ ਵਧੀਆ ਇਹਦੇ ਨਾਲ ਦਿਨ ਲੰਘਦਾ। ਸਾਜਰੇ ਉੱਠ ਕੇ ਕਰ ਲਿਆ ਕਰੋ ਜੇ ਹੋ ਸਕੇ ਤਾਂ ਪਾਠ, ਅਤੇ ਸਾਰੀ ਦਿਹਾੜੀ ਬਹੁਤ ਵਧੀਆ ਲੰਘਦੀ ਹੈ। ਅਤੇ ਚਲੋ ਜੀ, ਹੁਣ ਆਪਾਂ ਨੇ ਮੈਸਾਂ ਐਨ ਬਿਲਕੁਲ ਨਲਾਤੀਆਂ ਅਤੇ ਹੁਣ ਮੈਂ ਮੋਟਰ ਚਲਾ ਲਈ ਸੀਗੀ। ਮੋਟਰ ਨਾਲ ਪ੍ਰੈਸ਼ਰ ਜ਼ਿਆਦਾ ਬਣ ਜਾਂਦਾ ਅਤੇ ਫਿਰ ਵਧੀਆ ਫਰਸ਼ ਧੋ ਹੋ ਜਾਂਦਾ। ਹੁਣ ਆਪਾਂ ਧੋ ਦਾਂਗੇ ਫਰਸ਼, ਐਨ ਗੋਹਾ ਵਗੈਰਾ ਨਿਕਲ ਜੂਗਾ ਫਰਸ਼ਾਂ ਦੇ ਵਿੱਚੋਂ ਅਤੇ ਬਹੁਤ ਵਧੀਆ ਸਾਫ਼ ਹੋ ਜਾਂਦਾ, ਝਾੜੂ ਫੇਰਨ ਦੀ ਲੋੜ ਨਹੀਂ ਰਹਿੰਦੀ ਹੈਗੀ। ਅਤੇ ਇੱਥੇ ਪਾਣੀ ਅੜ ਗਿਆ ਤੀਗਾ, ਫਿਰ ਉਹ ਹੌਦੀ ਜਿਹੀ ਚੱਕਣੀ ਪੈਂਦੀ ਹੈ।
ਕੱਪੜੇ ਤਾਂ ਕਾਫੀ ਗਿੱਲੇ ਹੋ ਜਾਂਦੇ ਆ ਜਦੋਂ ਆਪਾਂ ਮੱਝਾਂ ਨਲਾਉਂਦੇ ਹਾਂ। ਨਾਲੇ ਹੁਣ ਮੈਨੂੰ ਹੁਣ ਪਤਾ ਲੱਗਿਆ ਵੀਡੀਓ ਦੇ ਵਿੱਚ ਵੀ ਮੇਰੇ ਪੱ ਪਿਛਲੇ ਪਾਸੇ ਪੱਲੇ 'ਤੇ ਗੋਹਾ ਲੱਗਿਆ ਹੋਇਆ ਏ। ਉੱਥੇ ਜਦ ਮੈਂ ਮੈਨੂੰ ਲੱਗਦਾ ਮੈਂਸ ਨਲਾਉਂਦੀ ਤੀ, ਸ਼ਾਇਦ ਉੱਥੋਂ ਲੱਗ ਗਿਆ, ਉਹ ਕੰਧ ਨੂੰ ਲੱਗਿਆ ਹੋਊਗਾ। ਪਹਿਲਾਂ ਨਹੀਂ ਪਤਾ ਲੱਗਦਾ ਹੈਗਾ ਅਤੇ ਹੁਣ ਪਤਾ ਲੱਗਿਆ ਜਦੋਂ ਵੀਡੀਓ ਐਡੀਟਿੰਗ ਕਰਨ ਲੱਗੀ। ਚਲੋ ਜੀ, ਹੁਣ ਬਸ ਐਨ ਨਹਾ ਧੋ ਲਈਆਂ, ਸਾਫ਼ ਹੋ ਗਈਆਂ, ਪਿੰਡਾ ਚਮਕਣ ਲੱਗ ਗਿਆ ਇਹਨਾਂ ਦਾ। ਅਤੇ ਆਪਾਂ ਨੇ ਦੇਖ ਲਓ ਹੈ ਨਾ, ਇਹਨਾਂ ਨੂੰ ਵੀ ਜਿਹੜੇ ਮੇਰੇ ਦੋਏ ਪੱਖੇ ਨੇ, ਇਹ ਵੀ ਇਨਵਰਟਰ 'ਤੇ ਕਰਾਏ ਹੋਏ ਨੇ, ਕਿਉਂਕਿ ਜੀ ਆਪਾਂ ਨੇ ਜਿਹੜਾ ਇਨਵਰਟਰ ਲਿਆ ਸੀ, ਜਿਹੜੀ ਆਪਾਂ ਨੇ ਬੈੜੀ ਵੇਚੀ ਸੀ, ਉਹਦੇ ਸਿਰ 'ਤੇ ਲਿਆ ਸੀਗਾ ਅਤੇ ਵੀਹ ਹਜ਼ਾਰ ਰੁਪਇਆ ਲੱਗ ਗਿਆ ਸੀਗਾ ਆਪਣਾ ਸਾਰਾ ਹੀ ਫਿਟਿੰਗ ਵਗੈਰਾ ਕਰਾਉਣ 'ਤੇ, ਵਿੱਚ ਇਨਵਰਟਰ ਲੈਣ 'ਤੇ। ਫਿਰ ਇਹਨਾਂ ਦੇ ਸਿਰ ਤੋਂ ਲਾਇਆ ਹੋਇਆ, ਜੇ ਆਪਾਂ ਇਹਨਾਂ ਨੂੰ ਹੀ ਨਹੀਂ ਪੱਖੇ ਲਾਵਾਂਗੇ ਫਿਰ ਤਾਂ ਗਲਤ ਗੱਲ ਆ ਨਾ ਆਪਣੇ ਲਈ। ਅਤੇ ਮੈਂ ਇਹ ਨਾ ਇਹ ਵੀ ਦੋ ਪੱਖੇ ਇਨਵਰਟਰ 'ਤੇ ਕਰਾਏ ਹੋਏ ਨੇ, ਕਿਉਂਕਿ ਜਦੋਂ ਲਾਈਟ ਭੱਜ ਜਾਂਦੀ ਆ, ਆਪਣੇ ਮੱਛਰ ਲੜਦਾ, ਆਪਾਂ ਨੂੰ ਗਰਮੀ ਲੱਗਦੀ ਆ, ਇਹਨਾਂ ਨੂੰ ਵੀ ਲੱਗਦੀ ਆ ਨਾ। ਅਤੇ ਫਿਰ ਮੈਂ ਤਾਂ ਇਹ ਕਰਵਾ ਲਏ ਸੀ। ਮੈਂ ਕਿਹਾ ਚਲੋ ਅਸੀਂ ਇੱਕ ਪੱਖੇ ਨਾਲ ਸਾਰ ਲਾਂਗੇ, ਉੱਪਰਲੇ ਵੀ ਇੱਕ ਚਲਾ ਲਿਆ ਕਰਾਂਗੇ, ਇਹਨਾਂ ਨੂੰ ਚਲੋ ਚੱਲੀ ਜਾਣ ਦਿਓ। ਤਾਂ ਕਰਕੇ ਆਪਾਂ ਨੇ ਇਹ ਪੱਖੇ ਕਰਵਾਤੇ ਸੀਗੇ ਇਨਵਰਟਰ 'ਤੇ, ਕਿਉਂਕਿ ਜੀ ਇਹਨਾਂ ਦੇ ਸਿਰ ਤੋਂ ਹੀ ਬਣਾਇਆ ਇਨਵਰਟਰ ਵੀ ਮੈਂ। ਉਹ ਕਿਹੜਾ ਅਸੀਂ ਵੀ ਉਹ ਕਰਿਆ, ਜੇ ਇਹ ਦੁੱਧ ਦਿੰਦੀਆਂ ਨੇ ਤਾਂ ਆਪਾਂ ਪਾਉਂਦੇ ਹਾਂ ਅਤੇ ਫਿਰ ਆਪਾਂ ਨੂੰ ਆਮਦਨ ਆਉਂਦੀ ਆ, ਅਤੇ ਤਾਂ ਹੀ ਫਿਰ ਆਪਾਂ ਘਰ ਦੇ ਵਿੱਚ ਕੰਮ ਕਰ ਸਕਦੇ ਕੋਈ ਨਾ ਕੋਈ। ਬਸ ਜੀ ਸਾਂਭ ਸੰਭਾਲ ਕਰਿਆ ਕਰੋ ਪਸ਼ੂਆਂ ਨੂੰ, ਇੱਦਾਂ ਨਾ ਛੱਡਿਆ ਕਰੋ ਕਿੱਲਿਆਂ 'ਤੇ ਬੰਨ੍ਹ ਕੇ। ਸਾਂਭ ਸੰਭਾਲਣ ਵਾਲੇ ਪਸ਼ੂ ਆ ਜੀ। ਵਧੀਆ ਖਾਣਾ ਦਾਣਾ ਪਾਇਆ ਕਰੋ, ਫੀਡ ਵਗੈਰਾ ਪਾਇਆ ਕਰੋ। ਮੈਂ ਫੀਡ ਮੁੱਕਣ ਨਹੀਂ ਦਿੰਦੀ ਹੈਗੀ, ਜਦੇ ਥੈਲਾ ਮੰਗਵਾ ਲੈਂਦੀ ਹਾਂ। ਕਦੀ ਐ ਨਹੀਂ ਹੋਇਆ ਹੈਗਾ ਵੀ ਚਲੋ ਛੱਡੋ, ਦੋ ਡੰਗ ਨਹੀਂ ਪਾਵਾਂਗੇ ਵੀ ਸਰ ਜੂਗਾ। ਜੇ ਮੈਂ ਨਾ ਇੱਕ ਡੰਗ ਵੀ ਫੀਡ ਨਾ ਪਾਵਾਂ, ਜਦੇ ਪਸ਼ੂ ਦੁੱਧ ਘੱਟ ਜਾਂਦੇ ਨੇ, ਜਦੇ ਪਤਾ ਲੱਗ ਜਾਂਦਾ ਵੀ ਬਸ ਘੱਟ ਗਏ ਹੁਣ। ਅਤੇ ਫੀਡ ਦਾ ਮੈਂ ਥੈਲਾ ਜਦੇ ਮੰਗਵਾ ਕੇ ਰੱਖਦੀ ਹਾਂ। ਸਿਰ ਜ਼ਰੂਰ ਚੜ੍ਹ ਜਾਣਗੇ ਪੈਸੇ, ਪੇਮੈਂਟ ਆਈ 'ਤੇ ਦੇ ਦਿੰਦੇ ਹੁੰਦੇ ਹਾਂ, ਪਰ ਫੀਡ ਨਹੀਂ ਆਪਾਂ ਮੁੱਕਣ ਦਿੰਦੇ ਹੈਗੇ।
ਮਾਂ ਜਾਲਾ ਯਾਰ।
ਅਤੇ ਫੀਡ ਦੇ ਵਿੱਚੋਂ ਹੁਣ ਵੈਸੇ ਤਾਂ ਹੋਏ ਹੋਏ ਨੇ ਥੈਲਿਆਂ ਦੇ ਪੈਸੇ ਕਾਫੀ ਇਕੱਠੇ, ਉਹ ਵੀ ਕੋਈ ਗੱਲ ਨਹੀਂ ਤਾਰ ਦਾਂਗੇ, ਇਹਨਾਂ ਦੇ ਸਿਰ ਤੋਂ ਹੀ ਤਾਰਨੇ ਨੇ ਆਪਾਂ ਨੇ, ਕਿਹੜਾ ਕਿਤੋਂ ਹੋਰੋਂ ਲਿਆ ਕੇ ਤਾਰਨੇ ਨੇ, ਉਹ ਵੀ ਉਤਰ ਜਾਣਗੇ, ਕੋਈ ਗੱਲ ਨਹੀਂ।
ਮੰਮੀ, ਆ ਡੱਬੀ ਆ ਜਿਹੜੀ ਆਪਣੇ ਕੋਲ ਆ ਬੱਚੀ, ਇਹਨੇ ਅਗਲੇ ਮੇਲੇ ਨੂੰ ਸੂਣਾ। ਅਗਲੇ ਮੇਲੇ ਨੂੰ ਸੂਗੀ।
ਅਤੇ ਆਪਾਂ ਪਰ ਫੀਡ ਨਹੀਂ ਮੁੱਕਣ ਦਿੰਦੇ ਹੈਗੇ।
ਅਗਲੇ ਸਾਲ।
ਚਲੋ ਜੀ, ਹੁਣ ਇਹ ਨਹਾ ਲਈਆਂ ਅਤੇ ਆਪਾਂ ਹੋਰ ਤੁਹਾਨੂੰ ਦਿਖਾਉਂਦੇ ਹਾਂ ਬਾਕੀ ਕੰਮ ਕਾਰ। ਬਣੇ ਰਹੋ ਵੀਡੀਓ ਦੇ ਨਾਲ, ਜੇ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ।
ਮੰਮੀ।
ਲਓ ਜੀ, ਨਲਾਤੀਆਂ, ਹੁਣ ਆਰਾਮ ਕਰਨਗੀਆਂ ਹੁਣ ਇਹ।
ਮੰਮੀ।
ਸਾਫ਼ ਹੋ ਗਈਆਂ ਨਾ, ਸਾਫ਼ ਹੋ ਗਈ ਨਹਾਤੇ ਤੋਂ ਬਾਅਦ। ਗੋਹਾ ਜਿਹਾ ਲੱਗਿਆ ਪਿਆ ਸੀਗਾ, ਕਈ ਦਿਨ ਦੀ ਨਲਾਈਆਂ ਨਹੀਂ ਸੀਗੀਆਂ, ਤੇ ਚਲੋ ਅੱਜ ਮੋਟਰ ਚੱਲਦੀ ਸੀ, ਮੈਂ ਸੋਚਿਆ ਮੈਂ ਕਿਹਾ ਚੱਲ ਵੀ ਨਲਾ ਦਿੰਦੇ ਅੱਜ, ਫਿਰ ਆਰਾਮ ਨਾਲ ਬੈਠੀਆਂ ਰਹਿਣਗੀਆਂ। ਜਿਹੜਾ ਗੋਹਾ ਸੀਗਾ ਮਾੜਾ ਮੋਟਾ ਚੱਕ ਕੇ ਮੈਂ ਬਾਹਰ ਸੁੱਟਤਾ। ਚਲੋ ਜੀ, ਲਓ ਜੀ, ਆਹ ਸਹਿਜਪ੍ਰੀਤ ਹੁਣ ਲੈ ਕੇ ਨੇ ਆਟਾ ਚੱਕ ਕੇ, ਇਹ ਚੜਾਉਣਾ ਉੱਪਰ, ਉੱਥੇ ਚੜਾਵਾਂਗੇ। ਉਹ ਪਾਪੇ ਨੂੰ ਜਦੋਂ ਆਊਗਾ ਉਹਨੂੰ ਕਹਾਂਗੇ ਚੜਵਾ ਦੂਗਾ। ਆਪਾਂ ਨੇ ਇੱਥੇ ਰੱਖਤਾ, ਹੁਣ ਚੱਲਦੇ ਆ ਉੱਪਰ। ਤੇ ਪਸ਼ੂ ਤਾਂ ਆਪਣੇ ਬਹਿ ਗਏ, ਦੇਖੋ ਇੱਧਰ ਉੱਪਰ ਲਾਈ ਹੋਈ ਹੈ ਮੇਰੀ ਮਸ਼ੀਨ ਕੱਪੜੇ ਧੋਣ ਵਾਲੀ, ਕੱਪੜੇ ਧੋ ਰਹੀ ਸੀਗੀ ਮੈਂ। ਮੌਸਮ ਚੈੱਕ ਕਰੋ, ਦੇਖੋ ਕਿੰਨਾ ਵਧੀਆ ਮੌਸਮ ਹੋਇਆ ਹੈ, ਮੱਧਮ, ਇੰਨੀ ਧੁੱਪਾਂ ਨਹੀਂ ਗੀ ਹੁਣ, ਕੜਕਾ ਠੀਕ ਆ। ਤੇ ਮੈਂ ਧੋ ਰਹੀ ਤੀ ਕੱਪੜੇ, ਥੋੜ੍ਹੇ ਜਿਹੇ ਰਹਿ ਗਏ ਬਸ, ਇਹ ਮਸ਼ੀਨ ਖੜ ਗਈ, ਆਪਾਂ ਲਾਉਂਦੇ ਹਾਂ ਦੁਬਾਰਾ। ਇੱਧਰ ਤਾਂ
ਲਓ ਜੀ, ਇੱਥੇ ਮੈਂ ਧਰ ਕੇ ਗਈ ਸੀਗੀ ਦਾਲ। ਮੇਰੇ ਆਉਣ ਤੋਂ ਪਹਿਲਾਂ ਹੀ ਸ਼ਾਇਦ ਕਿਸੇ ਨੇ ਕੁੱਕਰ ਖੋਲ੍ਹ ਕੇ ਦੇਖ ਲਿਆ ਅਤੇ ਗੈਸ ਕਰਤਾ ਬੰਦ। ਅਤੇ ਫਿਰ ਮੈਂ ਆ ਕੇ ਜਦੋਂ ਦੇਖਿਆ, ਮੈਂ ਕਿਹਾ ਇਹ ਤਾਂ ਕੁੱਕਰ ਵੀ ਬੰਦ ਕਰ ਖੋਲ੍ਹਿਆ ਪਿਆ, ਨਾਲੇ ਗੈਸ ਵੀ ਬੰਦ ਕਰਿਆ ਪਿਆ। ਪਤਾ ਨਹੀਂ ਕਿਹਨੇ, ਪਤਾ ਨਹੀਂ ਸਹਿਜਪ੍ਰੀਤ ਆਇਆ ਸੀ, ਪਤਾ ਨਹੀਂ ਜਸਕਰਨ। ਜਸਕਰਨ ਤਾਂ ਆਪਾਂ ਥੱਲੇ ਸੀਗਾ, ਉਹਨੇ ਜਾਂ ਤਾਂ ਕੱਢ ਕੇ ਵਿੱਚੋਂ ਦਾਲ ਖਾਧੀ ਹੋਣੀ ਆ। ਉਹਨੂੰ ਸਵਾਦ ਲੱਗਦੀ ਹੈ ਹਰੀ ਮੂੰਗੀ ਦੀ ਦਾਲ, ਮਹਾਂ ਛੋਲਿਆਂ ਜਿਹਾਂ ਦੀ ਹੋਵੇ ਚਾਹੇ ਮੂੰਗੀ ਦੀ ਹੋਵੇ। ਅਤੇ ਫਿਰ ਅੱਧ ਹਾਲੇ ਥੋੜ੍ਹੀ ਜਿਹੀ ਰਹਿੰਦੀ ਸੀਗੀ ਕੱਚ, ਫਿਰ ਮੈਂ ਗੈਸ ਦੁਬਾਰਾ ਲਾਤਾ ਸੀਗਾ ਅਤੇ ਬਸ ਹੁਣ ਬਣ ਜੂਗੀ ਦੁਬਾਰਾ। ਫਿਰ ਜਿਹੜਾ ਪਾਣੀ ਦਾ ਹੈਗਾ ਸੀਗਾ, ਬਸ ਇੱਕ ਨੇ ਢੱਕਣ ਦੁਬਾਰਾ ਲਾਤਾ ਸੀਗਾ ਮੈਂ, ਅਤੇ ਹੁਣ ਬਣੀ ਜਾਊਗੀ।
ਚਲੋ ਜੀ, ਆਪਾਂ ਦਾਲ ਬਣੀ ਤੇ ਉਹਨੂੰ ਤੜਕਾ ਲਾ ਲਾਂਗੇ ਤੇ ਆਪਾਂ ਬਲੌਗ the and ਵੀ ਇੱਥੇ ਕਰਦੇ ਹਾਂ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ, ਤਦ ਤੱਕ ਲਈ ਓਕੇ, ਬਾਏ ਬਾਏ, ਟਾਟਾ, ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।